ਚਿੱਟਾ ਹੋਇਆ ਲਹੂ ਫਰਕ ਕਿਸੇ ਨੂੰ ਪੈਂਦਾ ਨਹੀਂ, ਅੱਜ ਕੱਲ੍ਹ ਕਹੀ ਕਿਸੇ ਦੀ ਕੋਈ ਸਹਿੰਦਾ ਨਹੀਂ। ਉੱਚਾ ਕੱਦ ਹੈ ਸਹਿਣੀ ਦਾ, ਜੋ ਕਿਸੇ ਨ੍ਹੇਰ ਝੱਖੜ ਤੋਂ ਢਹਿੰਦਾ ਨਹੀਂ। ਬੋਲਣ ਲੱਗਿਆਂ ਸੌ ਵਾਰੀ ਸੋਚੀਂ ਮਨਸੂਰ, ਚੰਗੀ ਮੱਤ ਸਲਾਹ ਕੋਈ ਲੈਂਦਾ ਨਹੀਂ। ਅੱਜ ਕੱਲ੍ਹ ਕਹੀ ਕਿਸੇ ਦੀ ਕੋਈ ਸਹਿੰਦਾ ਨਹੀਂ, ਕੋਈ ਸਹਿੰਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ ਸੁਘੜ ਵਿਚਾਰ ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਦਾਸ ਤਹਿ ਦਿਲੋਂ ਇਸਤਕਬਾਲ ਕਰਦਾ ਹੈ, ਨਿੱਘਾ ਸਵਾਗਤ ਕਰਦਾ ਹੈ ਅਤੇ ਉਮੀਦ ਕਰਦਾ ਹਾਂ ਆਪ ਸਭ ਰਾਜੀ ਖੁਸ਼ੀ ਖੈਰੀਅਤ ਵਿੱਚ ਹੋਵੋਗੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਫੇਰ ਇੱਕ ਨਵਾਂ ਸੁਘੜ ਵਿਚਾਰ ਲੈ ਕੇ ਆਪ ਵਿੱਚ ਹਾਜ਼ਰ ਹੋਏ ਹਾਂ, ਜਿਸ ਦਾ ਸਿਰਲੇਖ ਹੈ ਸਹਿਣਾ ਸਿੱਖੀਏ। ਆਮ ਜਿਹੇ ਲਫ਼ਜ਼ ਨੇ ਸਹਿਣਾ ਸਿੱਖੀਏ। ਜਦੋਂ ਅਸੀਂ ਕਿਸੇ ਗੱਲ ਦਾ ਰਿਐਕਸ਼ਨ ਬੜੇ ਹੀ ਗੁੱਸੇ ਦੇ ਮੂਡ ਵਿੱਚ ਦਿੰਦੇ ਹਾਂ ਤਾਂ ਸਿਆਣਿਆਂ ਵੱਲੋਂ ਆਮ ਹੀ ਇਹ ਲਫ਼ਜ਼ ਵਰਤੇ ਜਾਂਦੇ ਨੇ ਕਿ ਸਹਿਣਾ ਸਿੱਖੋ, ਇੱਕਦਮ ਮੂੰਹੋਂ ਗੱਲ ਨਹੀਂ ਕਹੀਦੀ, ਅੱਗ ਬਬੂਲੇ ਨਹੀਂ ਹੋਈਦਾ, ਸਹਿਣਾ ਸਿੱਖੀਦਾ ਹੈ। ਇਹਨਾਂ ਵਾਕਾਂ ਤੋਂ ਸਹਿਣਾ ਸਿੱਖਣ ਦੀ ਤਾਕੀਦ ਦਾ ਅਰਥ ਭਾਵ ਹੈ ਕਿ ਸਬਰ ਰੱਖਿਆ ਜਾਵੇ। ਉਸ ਤਰ੍ਹਾਂ ਵੇਖਿਆ ਜਾਵੇ, ਜੇਕਰ ਸਹਿਣਾ ਆਉਂਦਾ ਹੋਵੇ ਤਾਂ ਸਬਰ ਆਪਣੇ ਆਪ ਆ ਜਾਂਦਾ ਹੈ। ਸਹਿਣਾ ਆਉਂਦਾ ਹੋਵੇ ਤਾਂ ਨਿਮਰਤਾ ਬੂਹੇ ਆਣ ਖਲੋਂਦੀ ਹੈ। ਸਹਿਣਾ ਆਉਂਦਾ ਹੋਵੇ ਤਾਂ ਗੱਲ ਕਦੇ ਉਲਝਦੀ ਨਹੀਂ। ਸਹਿਣਾ ਆਉਂਦਾ ਹੋਵੇ ਤਾਂ ਕਿਰਦਾਰ ਉੱਚਾ ਹੁੰਦਾ ਹੈ। ਸਹਿਣਾ ਆਉਂਦਾ ਹੋਵੇ ਤਾਂ ਅਸੂਲਾਂ ਤੋਂ ਭਟਕੀਦਾ ਨਹੀਂ। ਸਹਿਣਾ ਆਉਂਦਾ ਹੋਵੇ ਤਾਂ ਬੋਲੀ ਵਿੱਚ ਮਿਠਾਸ ਆ ਜਾਂਦੀ ਹੈ, ਸੀਤਲਤਾ ਦਸਤਕ ਦਿੰਦੀ ਹੈ। ਪਰ ਗੱਲ ਇਹ ਹੈ ਕਿ ਹੁਣ ਇਹ ਸਹਿਣਾ ਆਵੇ ਕਿਵੇਂ, ਕਿਸ ਤੋਂ ਸਿੱਖੀਏ ਸਹਿਣਾ? ਅਤੇ ਸਵਾਲ ਕਰਨ ਵਾਲਿਆਂ ਦੇ ਮਨ ਵਿੱਚ ਇਹ ਵੀ ਸਵਾਲ ਆ ਜਾਂਦਾ ਹੈ ਕਿ ਅਸੀਂ ਸਹੀਏ ਕਿਉਂ, ਅਸੀਂ ਕਿਉਂ ਸਹੀਏ ਕਿਸੇ ਦੀ? ਪਹਿਲਾਂ ਇਸ ਗੱਲ ਤੇ ਵਿਚਾਰ ਕਰਦੇ ਹਾਂ ਕਿ ਜੇਕਰ ਅਸੀਂ ਕਿਸੇ ਦੀ ਕਹੀ, ਕਿਸੇ ਦੀ ਵਧੀਕੀ, ਕਿਸੇ ਦੇ ਕੀਤੇ ਕਰਮ ਦੇ ਐਕਸ਼ਨ ਦਾ ਬਰਾਬਰ ਰਿਐਕਸ਼ਨ, ਬਰਾਬਰ ਹੁੰਗਾਰਾ, ਬਰਾਬਰ ਦਾ ਉਲਝਦੇ ਹਾਂ ਅਗਲੇ ਨਾਲ, ਤੇ ਫਿਰ ਅਗਲੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਅਤੇ ਦੂਸਰੀ ਗੱਲ, ਜੇਕਰ ਅਸੀਂ ਕਿਸੇ ਦੀ ਕੀਤੀ ਸਹਿ ਨਹੀਂ ਸਕਦੇ, ਕਿਸੇ ਦੀ ਕੀਤੀ ਅਸੀਂ ਸਹਿੰਦੇ ਨਹੀਂ, ਤਾਂ ਅਸੀਂ ਆਪ ਦੀ ਊਰਜਾ, ਆਪ ਦੀ ਐਨਰਜੀ, ਆਪ ਦਾ ਸਮਾਂ ਸਰਮਾਇਆ ਖਰਾਬ ਕਰ ਕਿਸੇ ਵੀ ਨਤੀਜੇ, ਕਿਸੇ ਵੀ ਹੱਲ, ਕਿਸੇ ਵੀ ਸੋਲਿਊਸ਼ਨ ਤੇ ਨਹੀਂ ਪਹੁੰਚ ਪਾਉਂਦੇ। ਸੋ ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਖਰਾਬ ਨਾ ਹੋਈਏ, ਸਾਡਾ ਸਮਾਂ ਸਰਮਾਇਆ ਖਰਾਬ ਨਾ ਹੋਵੇ, ਫਿਰ ਸਾਨੂੰ ਸਹਿਣਾ ਆਉਣਾ ਚਾਹੀਦਾ ਹੈ। ਫਿਰ ਅੱਗੇ ਸਵਾਲ ਹੈ ਕਿ ਸਹਿਣਾ ਸਿੱਖੀਏ ਕਿੱਥੋਂ? ਸਾਨੂੰ ਸਹਿਣਾ ਸਿੱਖਣਾ ਚਾਹੀਦਾ ਹੈ ਇਸ ਕੁਦਰਤ ਕਾਇਨਾਤ ਵਿੱਚ ਲੱਗੇ ਉਸ ਹਰ ਬੂਟੇ, ਪੌਦੇ, ਰੁੱਖ ਤੋਂ ਜੋ ਸੂਰਜ ਦੀਆਂ ਤਿੱਖੀਆਂ ਤੇਜ਼ ਧੁੱਪਾਂ ਦੀਆਂ ਕਿਰਨਾਂ ਨੂੰ ਆਪ ਦੇ ਪਿੰਡੇ ਤੇ ਸਹਿ ਕੇ ਸਾਡੇ ਵਾਸਤੇ ਛਾਵਾਂ ਮੁਹੱਈਆ ਕਰਦੇ ਨੇ। ਫਿਰ ਸਾਨੂੰ ਸਿੱਖਣਾ ਚਾਹੀਦਾ ਹੈ ਇਸ ਧਰਤ ਵਿੱਚੋਂ ਉੱਗਦੇ ਉਸ ਅਨਾਜ ਤੋਂ ਜੋ ਗਰਮ ਅੱਗ ਤੇ ਤਪ ਕੇ ਸਾਡੇ ਵਾਸਤੇ ਜੀਵਿਕਾ ਦਾ ਕੰਮ ਕਰਦਾ ਹੈ। ਫਿਰ ਸਾਨੂੰ ਸਿੱਖਣਾ ਚਾਹੀਦਾ ਹੈ ਲੋਹੇ ਤੋਂ ਜੋ ਅਨੇਕਾਂ ਸੱਟਾਂ ਖਾ ਕੇ ਸਾਡੇ ਵਾਸਤੇ ਔਜ਼ਾਰਾਂ ਦੇ ਰੂਪ ਵਿੱਚ ਤਿਆਰ ਹੁੰਦਾ ਹੈ। ਫਿਰ ਸਾਨੂੰ ਸਿੱਖਣਾ ਚਾਹੀਦਾ ਹੈ ਸੋਨੇ ਤੋਂ ਜੋ ਸੁਨਿਆਰੇ ਦੇ ਭੱਠ ਵਿੱਚ ਪੱਕ ਕੇ ਕਈ ਤਰ੍ਹਾਂ ਦੇ ਸੇਕ ਸਹਿ ਕੇ ਸਾਡੇ ਲਈ ਸ਼ਿੰਗਾਰ ਦਾ ਰੂਪ ਬਣਦਾ ਹੈ। ਇਸ ਤੋਂ ਵੀ ਉੱਪਰ ਸ੍ਰੇਸ਼ਟ, ਵਾਹਦ, ਅਵਲ ਸਹਿਣੀ ਦਾ ਤਲ ਜੇਕਰ ਵੇਖੀਏ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵੇਖੀਏ, ਜਿਨ੍ਹਾਂ ਨੇ ਤੱਤੀ ਤਵੀ ਉੱਪਰ ਬੈਠ ਕੇ ਵੀ ਉਸ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਿਆ। ਫਿਰ ਸਹਿਣਾ ਸਿੱਖੀਏ ਉਹਨਾਂ ਛੋਟੇ ਸਾਹਿਬਜ਼ਾਦਿਆਂ ਤੋਂ ਜਿਨ੍ਹਾਂ ਨੇ ਨੀਹਾਂ ਵਿੱਚ ਖਲੋ ਕੇ ਵੀ ਸੀ ਨਹੀਂ ਕੀਤੀ। ਸਹਿਣਾ ਸਿੱਖੀਏ ਦਸਵੀਂ ਸਰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ, ਜਿਨ੍ਹਾਂ ਨੇ ਆਪ ਦਾ ਸਾਰਾ ਸਰਬੰਸ ਲੁਟਾ ਕੇ ਵੀ ਉਸ ਪਿਤਾ ਪਰਮਾਤਮਾ ਅਕਾਲ ਪੁਰਖ ਨੂੰ ਮਿੱਤਰ ਪਿਆਰਾ ਕਹਿ ਕੇ ਸੰਬੋਧਨ ਕੀਤਾ। ਪਰ ਅਸੀਂ ਇਹ ਸਭ ਵਾਹਦ ਮਹਾਨ ਸਹਿਣੀਆਂ ਛੋਟੀਆਂ ਕਰ ਦਿੰਦੇ ਹਾਂ। ਜਦੋਂ ਕਿਤੇ ਮਾੜਾ ਮੋਟਾ ਸਾਡੇ ਨਾਲ ਕੁਝ ਵਾਪਰਦਾ ਹੈ ਤਾਂ ਅਸੀਂ ਪਰਮਾਤਮਾ ਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਕੋਈ ਸਾਡੀ ਛੋਟੀ ਮੋਟੀ ਮੰਗ ਪੂਰੀ ਨਾ ਹੋਵੇ ਤਾਂ ਅਸੀਂ ਆਪ ਦੇ ਮੂੰਹੋਂ ਅਵਾ ਤਵਾ ਬਹੁਤ ਕੁਝ ਬੋਲ ਜਾਂਦੇ। ਜੇਕਰ ਸਾਨੂੰ ਸੰਸਾਰੀ ਰਸਤੇ ਵਿਚਰਦਿਆਂ ਸਹਿਣਾ ਨਹੀਂ ਆਉਂਦਾ ਤੇ ਫਿਰ ਜਦੋਂ ਅਸੀਂ ਅਧਿਆਤਮਿਕ ਰਸਤੇ ਤੁਰਾਂਗੇ ਅਸੀਂ ਤਾਂ ਬਹੁਤ ਪਛੜ ਜਾਵਾਂਗੇ, ਕਿਉਂਕਿ ਜਦੋਂ ਉਸ ਰਸਤੇ ਤੁਰਦਿਆਂ ਇੱਕ ਸਾਧਕ ਜਾਗਰੂਕ ਹੁੰਦਾ ਹੈ ਤਾਂ ਉਸ ਨੂੰ ਤੱਤਾਂ ਦੀ ਮੱਤ ਹੇਠ ਚੱਲ ਰਹੇ ਮਨ ਦੀ ਮਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਖਿਆਲਾਂ, ਵਿਚਾਰਾਂ, ਭਾਵਾਂ ਵਿੱਚ ਇੱਕ ਪਲ ਲਈ ਵੀ, ਇੱਕ ਸੈਕਿੰਡ ਲਈ ਵੀ ਚੁੱਪ ਨਹੀਂ ਕਰਦਾ। ਅਤੇ ਜੇਕਰ ਸਾਧਕ ਇਸ ਨੂੰ ਸਹਿਣ ਨਹੀਂ ਕਰਦਾ, ਇਸ ਤੋਂ ਪਰੇਸ਼ਾਨ ਹੁੰਦਾ ਹੈ, ਤਾਂ ਇਹ ਆਪ ਦੀ ਭਗਤੀ, ਤਪੱਸਿਆ, ਧਿਆਨ ਵਿੱਚ ਲੀਨ ਹੋਣ ਤੋਂ ਬਹੁਤ ਪਿੱਛੇ ਪਛੜ ਜਾਂਦਾ ਹੈ। ਸੋ ਸਾਡੇ ਵਿਚਾਰ ਦਾ ਅਸਲ ਭਾਵ ਆਪ ਜੀ ਨਾਲ ਸਾਂਝਾ ਕਰਨ ਦਾ ਇਹੀ ਮਕਸਦ ਸੀ ਕਿ ਸਾਡੇ ਜੀਵਨ ਵਿੱਚ ਸਹਿਣੀ ਦਾ ਹੋਣਾ ਬਹੁਤ ਜ਼ਰੂਰੀ ਹੈ। ਸਾਨੂੰ ਸਹਿਣ ਕਰਨਾ ਆਉਣਾ ਚਾਹੀਦਾ ਹੈ, ਕਿਉਂਕਿ ਜਦ ਜੀਵ ਸਹਿਣ ਕਰਦਾ ਹੈ ਤਾਂ ਉਹ ਬਹੁਤ ਤਰ੍ਹਾਂ ਦੇ ਝਮੇਲਿਆਂ ਤੋਂ ਬਚ ਜਾਂਦਾ ਹੈ। ਜਦੋਂ ਆਪ ਦੇ ਜੀਵਨ ਵਿੱਚ ਸਹਿਣੀ ਨੂੰ ਰੱਖਦਾ ਹੈ, ਕਿਸੇ ਦੀ ਕਹੀ ਵਧੀਕੀ ਨੂੰ ਸਹਿੰਦਾ ਹੈ, ਤਾਂ ਉਹ ਕ੍ਰੋਧ ਵਰਗੀ ਭੈੜੀ ਆਫਤ ਤੋਂ, ਕ੍ਰੋਧ ਵਰਗੀ ਅੱਗ ਤੋਂ ਜੋ ਉਸਦੇ ਕਿਰਦਾਰ ਨੂੰ, ਉਸਦੇ ਜੀਵਨ ਨੂੰ ਸੜ ਕੇ ਸੁਆਹ ਕਰ ਦਿੰਦੀ ਹੈ, ਉਸ ਤੋਂ ਬਚ ਜਾਂਦਾ ਹੈ। ਇਸ ਕਰਕੇ ਜੀਵਨ ਵਿੱਚ ਸਹਿਣੀ ਦਾ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਸੰਸਾਰੀ ਤਲ ਤੇ ਹੋਵੇ, ਚਾਹੇ ਉਹ ਇੱਕ ਸਾਧਕ ਦੇ ਤਲ ਤੇ ਹੋਵੇ, ਕਿਉਂਕਿ ਸਹਿਣੀ ਦੇ ਨਾਲ ਜੀਵਨ ਸੰਸਾਰੀ ਅਤੇ ਨਿਰੰਕਾਰੀ ਦੋਨਾਂ ਤਲਾਂ ਤੇ ਸੁਖਾਲਾ ਤੇ ਬਹੁਤ ਸੁੰਦਰ ਬਤੀਤ ਹੁੰਦਾ ਹੈ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।